ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਸਾਰੇ ਠੀਕ ਹੋਵੋਗੇ ਜੀ। ਕਾਫੀ ਦਿਨਾਂ ਬਾਅਦ ਵਲੌਗ ਲੈ ਕੇ ਆਏ ਆ। ਗਲਾ ਬੜਾ ਖਰਾਬ ਆ, ਬੁਖਾਰ ਚੜ੍ਹਦਾ ਕਾਫੀ ਦਿਨਾਂ ਤੋਂ, ਤੇ ਬੜਾ ਸ਼ਾਨਦਾਰ ਮੀਂਹ ਪੈ ਰਿਹਾ, ਸੋਚਿਆ ਦੋਸਤਾਂ ਨੂੰ ਜ਼ਰੂਰ ਦਿਖਾਈਏ। ਅੱਜ ਦੇਖੋ ਵੰਸ਼ਦੀਪ ਵੀ ਐਗਜ਼ਾਮ ਦੇ ਕੇ ਆ ਚੁੱਕਿਆ ਹੈਗਾ ਤੇ ਵੰਸ਼ਦੀਪ ਵੀ ਮੀਂਹ ਦਾ ਨਜ਼ਾਰਾ ਲਈ ਜਾਂਦਾ। ਵੰਸ਼ਦੀਪ ਹੈਲੋ ਕਰੋ ਸਾਰਿਆਂ ਨੂੰ ਗਾਇਸ, ਸਤਿ ਸ਼੍ਰੀ ਅਕਾਲ ਕਰ ਦਿਓ ਬੇਟੇ। ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਦੋਸਤੋ, ਆਪਾਂ ਤੁਹਾਨੂੰ ਮੀਂਹ ਦਿਖਾਉਂਦੇ ਆ, ਆਜੋ। ਆਹ ਦੇਖੋ ਜਿਹੜੀ ਗਲੀ ਹੈਗੀ, ਗਲੀ ਜਲ ਥਲ ਜਲ ਥਲ ਹੋਈ ਪਈ ਆ। ਮੈਂ ਦੇਖ ਪਿਆ ਵਿੱਚ ਨਾ ਇਹ ਪਤਾ ਥੱਲੇ ਗੰਦਾ ਪਾਣੀ ਆ ਨਾਲੀ ਦਾ। ਦੇਖ ਸਕਦੇ ਹੋ ਕਿੰਨਾ ਮੀਂਹ ਪੈ ਰਿਹਾ। ਹੁਣ ਤਕਰੀਬਨ ਆਪਾਂ ਜਿਵੇਂ ਕਹਿ ਸਕਦੇ ਕਿ ਡੇਲੀ ਹੀ ਮੀਂਹ ਪੈ ਜਾਂਦਾ ਦੋਸਤੋ ਆਪਣੇ। ਪਹਿਲਾਂ ਇੱਕ ਕਹਿੰਦੇ ਨੇ ਮੀਂਹ ਪੈਂਦੇ ਨਹੀਂ ਕਿਤੇ, ਪਰ ਹੁਣ ਜਿਹੜੇ ਮੀਂਹ ਹੈਗੇ ਆ ਰੋਜ਼ ਦੇ ਵਾਂਗੂ ਹੀ ਪੈ ਜਾਂਦੇ ਆ। ਤੇ ਦਰਖਤ ਦੇਖੋ ਕਿੱਦਾਂ ਲਹਿਰਾ ਰਹੇ ਨੇ, ਠੰਡੀਆਂ ਠੰਡੀਆਂ ਬੂੰਦਾਂ ਉੱਤੇ ਮੀਂਹ ਦੀਆਂ ਪੈਂਦੀਆਂ ਤੇ ਬੜਾ ਮਜ਼ਾ ਆ ਰਿਹਾ। ਤੇ ਮੈਂ ਕਿਹਾ ਚਲੋ ਦੋਸਤਾਂ ਨੂੰ ਜ਼ਰੂਰ ਦਿਖਾਇਆ। ਪਹਿਲਾਂ ਦੇਖੋ ਆਪਣੀ ਜਿਹੜੀ ਆ ਸੀ ਸਰਦਨ ਜੀ ਸੀਗੀ, ਇਹਦੇ ਉੱਪਰ ਦੀ ਪਾਣੀ ਟੱਪ ਕੇ ਆ ਜਾਂਦਾ ਹੁੰਦਾ ਸੀ ਕਈ ਵਾਰੀ। ਫਿਰ ਆਪਾਂ ਇਹਨੂੰ ਦੋ ਇੱਟਾਂ ਲਵਾ ਕੇ ਤੇ ਹੋਰ ਇਹਨੂੰ ਉੱਚੀ ਕਰਤਾ। ਹੁਣ ਤੁਹਾਨੂੰ ਦਿਖਾਉਂਦੇ ਹਾਂ ਪਾਣੀ ਕਿੱਥੋਂ ਤੱਕ ਰਹਿੰਦਾ ਇਹਦਾ। ਆਹ ਦੇਖੋ ਪਾਣੀ ਹੁਣ ਇੱਥੋਂ ਤੱਕ ਰਹਿੰਦਾ, ਇਹ ਤੋਂ ਤਾਂ ਨਹੀਂ ਆਉਂਦਾਗਾ। ਆਹ ਦੇਖੋ ਹੁਣ ਵੰਸ਼ ਪੰਗੇ ਲਊ ਮੇਰੇ ਹਿਸਾਬ ਨਾਲ। ਵੰਸ਼ ਕੀ ਕਰਨ ਲੱਗਾ?
ਬਸ ਇਹ ਕੈਮਰਾ ਲੈ ਪੈਟ ਲੱਗ ਕੈਮਰਾ
ਤੇ ਦੋਸਤੋ ਗਲੀ ਵੇਖੋ ਤੇ ਗਲੀ ਅੱਜ ਆਪਣੇ ਜ਼ਿਲ੍ਹੇ ਫਿਰੋਜ਼ਪੁਰ ਵਿੱਚ ਇੰਨਾ ਮੀਂਹ ਹੈ ਕਿ ਗਲੀ ਭਾਰ ਨਹੀਂ ਝੱਲਦੀ ਪਈ ਮੀਂਹ ਦਾ, ਇੰਨਾ ਮੀਂਹ ਹੈ ਦੇਖੋ।
ਬਣ ਗਿਆ ਗਲੀ ਦਾ।
ਤੇ ਕਿਉਂਕਿ ਅੱਗੋਂ ਪਾਈਪ ਵੀ ਬੰਦ ਹੋ ਸਕਦੀ ਆ ਉੱਥੇ ਬਸ। ਵੰਸ਼ਦੀਪ ਕੀ ਕਹਿ ਰਿਹਾ? ਠੀਕ ਹੈ, ਸਵਿਮਿੰਗ ਪੂਲ ਬਣ ਗਿਆ।
ਸਵਿਮਿੰਗ ਪੂਲ ਬਣ ਗਿਆ ਗਲੀ ਦਾ।
ਵੰਸ਼ਦੀਪ ਕਹਿੰਦਾ ਸਵਿਮਿੰਗ ਪੂਲ ਬਣ ਗਿਆ ਤੇ ਸਵਿਮਿੰਗ ਪੂਲ ਵਿੱਚ ਨਹਾਉਣ ਨੂੰ ਜੀ ਕਰਦਾ। ਤੇ ਨਹੀਂ ਦੋਸਤੋ, ਆਪਾਂ ਅੱਜ ਕਾਫੀ ਦਿਨਾਂ ਬਾਅਦ ਵਲੌਗ ਸ਼ੂਟ ਕਰ ਰਹੇ ਹਾਂ ਤੇ ਉਮੀਦ ਕਰਦਾ ਤੁਹਾਨੂੰ ਜਿਹੜਾ ਅੱਜ ਦਾ ਆਪਣਾ ਵਲੌਗ ਆ ਸ਼ੂਟ ਜਿਹੜਾ ਕੀਤਾ ਤੇ ਤੁਹਾਨੂੰ ਬਹੁਤ ਹੀ ਪਸੰਦ ਆਊਗਾ। ਤੇ ਮੌਸਮ ਬੜਾ ਨਜ਼ਾਰਾ, ਬੜਾ ਅੱਤ ਮੌਸਮ ਆ ਤੇ ਗਰਮੀ ਤੋਂ ਰਾਹਤ ਚਲ ਦੋ ਤਿੰਨ ਦਿਨ ਪਹਿਲਾਂ ਮਿਲ ਗਈ। ਪਰਸੋਂ ਬੜੀ ਹੁਮਸ ਜੀ ਹੈਗੀ ਸੀਗੀ ਤੇ ਥੋੜੀ ਨਜ਼ਰ ਲੱਗ ਗਈ, ਮੀਂਹ ਥੋੜਾ ਘਟ ਗਿਆ ਤੇ ਦੇਖ ਸਕਦੇ ਹੋ। ਤੇ ਆਹ ਦੇਖੋ ਇੰਨਾ ਪਾਣੀ ਗਲੀ ਵਿੱਚ ਖੜਾ ਤੇ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਵੀ ਮੀਂਹ ਬਹੁਤ ਜ਼ਿਆਦਾ ਹੈਗਾ। ਦੇਖੋ ਤੇ ਦੋਸਤੋ ਨਾਲੇ ਇਹਨਾਂ ਨੇ ਚਲੋ ਗਲੀ ਸਾਫ਼ ਹੋ ਜੂ, ਇੱਟਾਂ ਜਿਹੜੀਆਂ ਹੈਗੀਆਂ ਨੇ ਉਹ ਵੀ ਸਾਫ਼ ਹੋਏ। ਤੁਹਾਨੂੰ ਦੂਰ ਤੱਕ ਜ਼ੂਮ ਕਰਕੇ ਦਿਖਾ ਦਿੰਦੇ ਆਪਾਂ। ਸਾਰੀ ਗਲੀ 'ਚ ਪਾਣੀ ਪਾਣੀ ਹੋਇਆ ਫਿਰਦਾ ਦੇਖੋ। ਜਿੱਧਰ ਉੱਚਾ ਥਾਂ ਹੈਗਾ ਉੱਧਰ ਪਾਣੀ ਹੈ ਨਹੀਂਗਾ, ਦੂਸਰੇ ਪਾਸੇ ਸਾਰੇ ਜਿਹੜਾ ਪਾਣੀ ਪਾਣੀ ਹੈਗਾ। ਦੋਸਤੋ ਕੋਸ਼ਿਸ਼ ਕਰਾਂਗੇ ਸ਼ਾਮ ਨੂੰ ਚੱਲਾਂ।
ਉੱਧਰਲੇ ਪਾਸੇ ਇੱਧਰ ਆ ਗਲੀ ਦਾ, ਇੱਧਰਲੇ ਪਾਸੇ ਆ, ਉੱਧਰਲੇ ਨਾਲੀ ਵਾਲੇ ਪਾਸੇ ਹੈ ਨੀ, ਇੱਧਰ ਆ ਜ਼ਿਆਦਾ।
ਹਾਂਜੀ ਕਿਵੇਂ? ਇੱਧਰ ਉੱਪਰ ਥੋੜਾ ਨੀਵਾਂ ਥਾਂ ਤਾਂ ਕੇ ਆ ਮੋਢਾ ਨੀਚੇ ਕਰ। ਪੇਪਰ ਕਿਵੇਂ ਹੋਇਆ ਅੱਜ? ਕੱਲ੍ਹ ਪੇਪਰ ਸੀਗਾ,
ਇੰਗਲਿਸ਼ ਦਾ।
ਇੰਗਲਿਸ਼ ਦਾ ਐਗਜ਼ਾਮ ਸੀ ਵੰਸ਼ ਦਾ। ਪ੍ਰੀ ਹਾਫ ਈਅਰਲੀ ਜਿਹੜੇ ਹੁੰਦੇ ਉਹ ਐਗਜ਼ਾਮ ਸੀਗੇ, Half yearly exam ਸੀ ਵੰਸ਼ਦੀਪ ਦੇ।
Half year.
ਅੱਜ ਪਹਿਲਾ ਪੇਪਰ ਸੀਗਾ, ਪਹਿਲਾ ਪੇਪਰ ਦੇ ਕੇ ਆਇਆ, ਕਹਿੰਦਾ ਵਧੀਆ ਹੋ ਗਿਆ। ਬਾਕੀ ਦੇਖੋ ਰਿਜ਼ਲਟ ਇਹਨੂੰ ਪਤਾ ਲੱਗੂਗਾ। ਤੇ ਦੋਸਤੋ ਜਿਸ ਤਰ੍ਹਾਂ ਜਦੋਂ ਮੀਂਹ ਘਟੂਗਾ ਤੇ ਆਪਾਂ ਜਿਹੜੇ ਖੇਤ ਬੂਟੇ ਲਾਏ ਸੀਗੇ ਤੁਹਾਨੂੰ ਉਹ ਵੀ ਦਿਖਾਉਣੇ ਆ ਵੀ ਚੱਲੇ ਆ ਤੇ ਕਿੱਦੇ ਕਿੱਡੇ ਕੁ ਹੋ ਗਏ ਆ। ਤੇ ਗੁਆਂਢੀ ਦੇ ਪਰਨਾਲਾ ਦੇਖੋ ਚੱਲਦਾ ਪਿਆ।
ਕਿਆ ਬਾਤ ਹੈ। ਥੋੜਾ ਤੁਹਾਨੂੰ ਆਪਾਂ ਇਹ ਸਾਰਾ ਗਲੀ ਦਾ ਦ੍ਰਿਸ਼ ਸੀਗਾ, ਚਲੋ ਆਪਾਂ ਤੁਹਾਨੂੰ ਅੰਦਰਲੇ ਪਾਸੇ ਥੋੜਾ ਦ੍ਰਿਸ਼ ਦਿਖਾ ਦਿੰਨੇ ਆ, ਫਿਰ ਬਾਕੀ ਵਲੌਗ ਸ਼ੂਟ ਕਰਾਂਗੇ ਆਪਾਂ ਖੇਤ।
ਜਾ।
ਹਾਂਜੀ, ਬਣੇ ਰਹੋ ਆਪਣੇ ਨਾਲ ਦੋਸਤੋ।
ਪਾਪਾ ਜੀ, ਲਹਿਰਾਂ ਬਣ ਰਹੀਆਂ, ਲਹਿਰਾਂ ਬਣ ਰਹੀਆਂ
ਕੀ ਬਣ ਰਹੀਆਂ? ਵੈਸੇ ਪਹਿਲਾਂ ਲਹਿਰਾਂ ਬਣ ਰਹੀਆਂ। ਹਾਂ ਬੇਟੇ,
ਹਵਾ ਨਾਲ।
ਆਪਾਂ ਚੱਲਦੇ ਹਾਂ ਅੰਦਰਲੀ ਸਾਈਡ ਤੇ।
ਹੁਣ ਸੱਚੀ ਹੋ ਗਿਆ।
ਘਰੇ ਥੋੜਾ meeh ਘੱਟ ਹੀ ਲੱਗਦਾ ਨਾ ਜੀ। ਆਪਾਂ ਅੰਦਰਲੀ ਸਾਈਡ ਤੇ ਘਰ ਵਾਲੇ ਪਾਸੇ ਦੇਖੋ ਘਰ ਦਾ ਦ੍ਰਿਸ਼। ਘਰੇ ਥੋੜਾ meeh ਦਾ ਘੱਟ, ਵੈਸੇ ਘੱਟ ਵੀ ਗਿਆ, ਤੁਹਾਨੂੰ ਦਿਖਾਇਆ ਸੀਗਾ, ਵੈਸੇ ਪੈ ਰਿਹਾ ਪਰ ਥੋੜਾ ਘੱਟ ਗਿਆ। ਤੇ ਆਹ ਦੇਖੋ ਵੰਸ਼ ਪੰਗੇ ਲੈ ਰਿਹਾ, ਪੰਗੇ ਨੇ ਹੂਟੇ ਲੈ ਰਿਹਾ। ਵੰਸ਼ ਕੀ ਲੈ ਰਿਹਾ? ਪੰਗੇ ਲੈ ਰਿਹਾ, ਹੂਟੇ ਲੈ ਰਿਹਾ?
ਹੁੰਦੇ।
ਹੋਰ ਲੈ ਲਾ, ਭੱਜ ਲੈਣ। ਆ ਚਲਾ ਗਿਆ ਜੀ। ਤੁਸੀਂ ਦੇਖ ਸਕਦੇ ਹੋ ਜਿਹੜੇ ਬੂਟੇ ਆਪਣੇ ਵੀ ਜਿਹੜੇ ਘਰੇ ਲੱਗੇ ਹੈਗੇ ਨੇ, ਉਹ ਵੀ ਖਿਲ ਉੱਠੇ ਨੇ ਬਾਰਿਸ਼ ਦੇ ਪਾਣੀ ਨਾਲ। ਵੈਸੇ ਤਾਂ ਮੈਂ ਕੱਲ੍ਹ ਇਹਨਾਂ ਨੂੰ ਸ਼ਾਮ ਨੂੰ ਸਾਰਿਆਂ ਨੂੰ ਪਾਣੀ ਦਿੱਤਾ ਸੀਗਾ, ਪਰ ਜਿਹੜਾ ਕੁਦਰਤੀ ਪਾਣੀ ਅੱਜ ਲੱਗ ਚੁੱਕਿਆ। ਦੇਖੋ ਕਿੱਡੇ ਸੋਹਣੇ ਲੱਗਦੇ ਪਏ ਨੇ ਆਪਣੇ ਦੁਪਹਿਰ ਖਿੜੀ ਦੇ ਦੂਸਰੇ ਜਿਹੜੇ ਬੂਟੇ ਹੈਗੇ ਆ ਨਾਲ ਦੇ। ਆਹ ਆਪਣਾ ਅਮਰੂਦ ਆ, ਉਹ ਤੁਹਾਨੂੰ ਪਤਾ ਹੀ ਆ, ਤੁਹਾਨੂੰ ਬਹੁਤ ਵਾਰੀ ਦਿਖਾਇਆ ਦੋਸਤੋ ਆਪਣੇ vlogs ਦੇ ਵਿੱਚ। ਪਰ ਇਹਨਾਂ ਐਤਕੀ ਫਲ ਬੜਾ ਘੱਟ ਲੱਗਾ, ਪਤਾ ਨਹੀਂ ਕੀ ਚੱਕਰ ਹੈ, meeh ਮੂੰਹ ਘੱਟ ਪਏ ਆ ਤਾਂ ਕਰਕੇ ਇਹਨੂੰ ਫਲ ਥੋੜਾ ਘੱਟ ਲੱਗਾ। ਤੇ ਹੁਣ ਉਮੀਦ ਆ, ਹੋਪਫੁਲੀ ਆ ਕਿ ਹੁਣ meeh ਪੈ ਚੁੱਕਿਆ ਤੇ ਇਹਨੂੰ ਫਲ ਲੱਗੂ, ਕਿਉਂਕਿ ਆਪਣਾ ਸਦਾਬਹਾਰ ਅਮਰੂਦ ਹੈਗਾ ਇਹ, ਤੇ ਇਹਨੂੰ ਫਲ ਲੱਗਣ ਦੇ ਚਾਂਸ ਆ। ਉਹ ਨਾਲ ਦਾ ਅਮਰੂਦ ਤੇ ਉਹ ਆਪਣਾ ਕਿੰਨੂ ਜਿਹੜਾ ਤੁਹਾਨੂੰ ਦਿਸ ਰਿਹਾ ਬਾਲਟੀ ਦੇ ਨਾਲ ਵਾਲਾ, ਉਹ ਆਪਣਾ ਕਿੰਨੂ ਦਾ ਬੂਟਾ, ਉਹ ਬਹੁਤ ਵਧੀਆ ਚੱਲਿਆ ਹੋਇਆ ਹੈ। ਵੰਸ਼ ਜਾ ਕੇ ਵੰਸ਼ ਐਕਸਪਲੇਨ ਕਰੀ ਜਾ ਕਿਹੜੇ ਕਿਹੜੇ ਬੂਟੇ ਉੱਥੇ। ਦੇਖੋ ਵੰਸ਼ ਛਤਰੀ ਲੈ ਲਈ ਆ ਤੇ ਵੰਸ਼ ਤੁਹਾਨੂੰ ਦੱਸੋ ਸਾਰਾ ਕੁਛ ਜਾ ਕੇ ਉੱਥੇ।
ਕਿੰਨੂ ਵਾਲਾ ਬੂਟਾ।
ਇਹ ਕਿੰਨੂ ਵਾਲਾ ਇਹ ਠੀਕ ਹੈ,
ਆ ਲਾਲ ਮੁੰਡਾ ਵਾਲਾ ਵਾਲਾ।
ਲਾਲ ਅਮਰੂਦਾ ਵਾਲੇ, ਉਹ ਕਹਿੰਦਾ ਲਾਲ ਅਮਰੂਦ ਵਾਲੇ, ਉਹ ਦੂਸਰੇ ਅਮਰੂਦ ਆ ਜਿਹੜੇ ਸਿੰਗਲ ਸਿੰਗਲ ਹੀ ਦੱਸੀ ਜਾਂਦਾ, ਪਤਾ ਨਹੀਂ ਕਰੀ ਜਾਂਦਾ। ਆ ਜਾ ਭੱਜਣਾ, ਬਿਮਾਰ ਹੋ ਜਾਏਗਾ, ਮੇਰੇ ਨੂੰ ਗਲਾ ਖਰਾਬ ਹੋਣਾ ਤੇਰਾ।
ਵੀ ਨਹੀਂ ਹੁੰਦਾ।
ਤੇ ਦੋਸਤੋ ਆਹ ਦੇਖੋ ਮਸਤੀ ਕਰਦਾ ਪਿਆ meeh ਦੇ ਵਿੱਚ। ਅੱਜ ਵਲੌਗ ਬਣਾਉਣ ਦਾ ਬਹੁਤ ਜ਼ਿਆਦਾ ਮਜ਼ਾ ਆ ਰਿਹਾ, ਕਿਉਂਕਿ ਬਹੁਤ ਦਿਨਾਂ ਬਾਅਦ ਬਣਾ ਰਹੇ ਹਾਂ। ਤੁਹਾਨੂੰ ਪਤਾ ਹੈ ਬਾਬਾ ਬੁੱਢਾ ਸਾਹਿਬ ਦੇ ਆਪਾਂ ਗਏ ਸੀ ਉੱਥੇ ਅਖੰਡ ਪਾਠ ਸੀ ਆਪਣਾ, ਉੱਥੋਂ ਤੁਹਾਨੂੰ ਮੈਂ ਸ਼ਾਰਟਸ ਕਾਫੀ ਪਾਏ ਆ ਤੇ ਤੁਸੀਂ ਬਹੁਤ ਜ਼ਿਆਦਾ ਪਸੰਦ ਕੀਤੇ ਆ ਦੋਸਤਾਂ ਮਿੱਤਰਾਂ ਦੇ ਭੈਣਾਂ ਭਰਾਵਾਂ ਨੇ। ਸ਼ੁਕਰਾਨਾ ਤੁਹਾਡਾ ਸਾਰਿਆਂ ਦਾ, ਵਾਹਿਗੁਰੂ ਵਾਲਾ ਵਾਹਿਗੁਰੂ ਜੀ ਦਾ ਵੀ ਸ਼ੁਕਰਾਨਾ ਬਾਬਾ ਬੁੱਢਾ ਸਾਹਿਬ ਦਾ। ਤੁਸੀਂ ਦਰਸ਼ਨ ਮੇਲੇ ਵੀ ਕੀਤੇ, ਤੁਹਾਨੂੰ ਮੈਂ ਕਰਾਉਣ ਦੀ ਕੋਸ਼ਿਸ਼ ਕੀਤੀ ਆ। ਜਿਹਨੇ ਨਹੀਂ ਵੇਖੇ ਤੇ ਆਪਣੇ ਸ਼ਾਰਟਸ ਵੀਡੀਓ ਜਾ ਕੇ ਜ਼ਰੂਰ ਵੇਖਣੇ ਸਹੀ ਚੈਨਲ ਤੇ Guri vlogger triple nine ਤੇ at the rate official Guri vlogger triple nine. ਜਿਨ੍ਹਾਂ ਨੂੰ ਪਤਾ ਚੈਨਲ ਉਹ ਤਾਂ ਸਾਰੇ ਸਬਸਕ੍ਰਾਈਬ ਕੀਤਾ, ਜਿਨ੍ਹਾਂ ਨੂੰ ਨਹੀਂ ਪਤਾ ਸਬਸਕ੍ਰਾਈਬ ਕਰ ਲਓ ਦੋਸਤੋ। ਤੇ ਚਲੋ ਆਪਾਂ ਜਦੋਂ meeh ਹਟ ਗਿਆ ਨਾ, ਫਿਰ ਆਪਾਂ ਖੇਤ ਦਾ ਮੁਆਇਨਾ ਕਰਕੇ ਆਵਾਂਗੇ। ਹੁਣ ਆਪਣੇ ਘਰ ਵੱਲੋਂ ਇਸ਼ਾਰਾ ਆ ਰਿਹਾ ਵੀ ਆਪਣੀ ਕੌਫੀ ਬਣ ਕੇ ਤਿਆਰ ਆ। ਹੁਣ meeh 'ਚ ਕੌਫੀ ਪੀਣ ਨੂੰ ਜੀ ਕਰੀ ਜਾਂਦਾ ਤੇ ਵੰਸ਼ ਲੈ ਰਿਹਾ ਪੰਗੇ, ਇਹਨੂੰ ਮਾਰਦੇ ਆਵਾਜ਼, ਕਿਉਂਕਿ meeh 'ਚ ਭਿੱਜ ਗਿਆ ਤੇ ਬਿਮਾਰ ਨਾ ਹੋ ਜਾਏ ਤੇ ਐਗਜ਼ਾਮ ਚੱਲ ਰਹੇ ਨੇ। ਚਲੋ ਓਕੇ ਜੀ, ਮਿਲਦੇ ਆ, ਬਣੇ ਰਹੋ ਆਪਣੇ ਨਾਲ ਦੋਸਤੋ।
ਹੁਣ ਮੈਂ ਕੈਮਰੇ ਤੇ ਸ਼ਿਫਟ ਹੋ ਗਿਆ ਤੇ ਜਿਵੇਂ ਤੁਸੀਂ ਦੇਖ ਸਕਦੇ ਹੋ, meeh ਬਹੁਤ ਜ਼ਿਆਦਾ ਤੇਜ਼ ਆ ਗਿਆ। ਪਾਪਾ ਵੀ ਆ ਗਏ ਨੇ ਤੇ ਜਿਵੇਂ ਤੁਸੀਂ meeh ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਤੇਜ਼ ਹੋ ਗਿਆ ਅੱਗੇ ਨਾਲੋਂ ਵੀ। ਤੁਹਾਨੂੰ ਉਹ ਛੜਾਕਾ ਦੇਖ ਹੀ ਰਿਹਾ ਹੋਊਗਾ, ਮੈਂ ਜ਼ੂਮ ਕਰਕੇ ਦਿਖਾ ਦਿੰਦਾ ਤੁਹਾਨੂੰ। ਤੇ ਉਧਰ meeh ਪੈ ਰਿਹਾ ਵਾ ਵਾ meeh.
ਥੋੜੇ ਟਾਈਮ ਬਾਅਦ ਫਿਰ ਬਾਹਰ ਆਏ ਸੀ, ਵੰਸ਼ਦੀਪ ਨੇ ਆਖਿਆ ਕਿ ਪਾਪਾ meeh ਫੇਰ ਬਹੁਤ ਜ਼ਿਆਦਾ ਸਟਾਰਟ ਹੋ ਗਿਆ, ਤੇ ਮੈਂ ਚਲੋ ਤੁਹਾਨੂੰ ਦੁਬਾਰਾ ਫੇਰ ਦਿਖਾ ਦਈਏ। ਤੇ ਮੈਨੂੰ ਲੱਗਦਾ ਅੱਜ ਖੇਤ ਨਹੀਂ ਜਾਇਆ ਜਾਣਾ, ਜਿਹੜਾ ਆਪਾਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਖੇਤ ਜਾ ਕੇ ਤੁਹਾਨੂੰ ਬੂਟੇ ਦਿਖਾਵਾਂਗੇ ਵੀ ਬੂਟੇ ਆਪਣੇ ਕਿੱਡੇ ਹੋਏ ਆ, ਇਹ ਆਪਾਂ ਕੱਲ੍ਹ ਤੇ ਗੱਲ ਰੱਖਦੇ ਆ ਪੈਂਡਿੰਗ। ਤੇ ਦੋਸਤੋ ਆਪਾਂ ਅੱਜ ਦਾ vlog ਕਰਾਂਗੇ ਐਂਡ ਥੋੜੇ ਟਾਈਮ ਬਾਅਦ, ਤੇ ਕਿਉਂਕਿ meeh ਬਹੁਤ ਜ਼ਿਆਦਾ ਦੁਬਾਰਾ ਫੇਰ ਪੈਣ ਲੱਗ ਗਿਆ, ਰਸਤੇ ਵੀ ਚਿੱਕੜ ਹੋਊਗਾ ਤੇ ਉੱਥੇ ਖੇਤ ਵੀ ਵੱਟਾਂ ਬੰਨੇ ਦੇ ਵੀ ਤਿਲਕਣ ਹੋਊਗਾ, ਇਸ ਕਰਕੇ ਸੱਟ ਸੁੱਟ ਨਾ ਵਾਜੇ, ਇਸ ਲਈ ਆਪਾਂ ਅੱਜ ਨਹੀਂ ਜਾਵਾਂਗੇ ਖੇਤ। ਦੋਸਤੋ ਤੇ ਤੁਸੀਂ meeh ਵੇਖ ਸਕਦੇ ਹੋ ਮੇਰੇ ਮਗਰਲੇ ਪਾਸੇ, meeh ਫੇਰ ਬਹੁਤ ਤੇਜ਼ ਆ, ਦੇਖੋ ਜੇ ਦਿਖਦਾ ਹੋਵੇ ਤਾਂ। meeh ਫੇਰ ਓਨਾ ਹੀ ਤੇਜ਼ ਪੈਣ ਦੇ ਕਾਰਨ ਆਪਾਂ ਮੰਮੀ ਹੁਣੀ ਸਾਰੇ ਫਿਰ ਘਰਦਿਆਂ ਦੇ ਖੇਤ ਦਾ ਪ੍ਰੋਗਰਾਮ ਕੈਂਸਲ ਕਰ ਦਿਓ ਤੇ ਕੱਲ੍ਹ ਨੂੰ ਜਾ ਕੇ ਤੁਸੀਂ ਗੇੜਾ ਮਾਰਨ ਨਾਲੇ vlog ਬਣਾ ਲਓ। ਉਹ ਦੇਖੋ ਜਿਹੜੇ ਬੂਟੇ ਆਪਣੇ ਨੱਕੋ ਨੱਕ ਭਰ ਗਏ ਆ ਪਾਣੀ ਦੇ ਨਾਲ। ਤੇ ਵੰਸ਼ਦੀਪ ਜਾ ਰਿਹਾ, ਵੰਸ਼ਦੀਪ ਵੰਸ਼ਦੀਪ ਬਸ ਹੈ, ਖੇਤ ਦਾ ਕੈਂਸਲ ਕਰ ਦਈਏ ਔਰ ਆਪਾਂ ਅੱਜ ਕਰਨੇ ਆਪਣਾ ਕੱਲ੍ਹ ਨੂੰ ਚੱਲਾਂਗੇ।
ਹਾਂਜੀ, ਕਰਨਾ ਹੀ ਪੈਣਾ। ਹਾਂਜੀ।
ਵੰਸ਼ ਕਹਿੰਦਾ ਆਪਾਂ ਖੇਡਦੇ ਆ ਗੇਮ ਲੈਪਟਾਪ ਤੇ ਜਾਂ ਕੰਪਿਊਟਰ ਤੇ, ਤੇ ਨਾਲੇ ਵੀਡੀਓ ਕਰਦੇ ਆ ਐਡਿਟ। ਐਡਿਟ ਕਰਨ ਤੋਂ ਬਾਅਦ ਫਿਰ ਆਪਾਂ ਤੁਹਾਡੇ ਰੂਬਰੂ ਕਰਾਂਗੇ ਸਵੇਰੇ ਕੱਲ੍ਹ ਨੂੰ ਅੱਠ ਵਜੇ ਤੁਹਾਨੂੰ ਆਪਣਾ ਨਵਾਂ vlog ਕਾਫੀ ਦਿਨਾਂ ਬਾਅਦ ਤੁਹਾਡਾ ਆ ਜਾਊਗਾ। ਤੇ ਕਿਰਪਾ ਕਰਕੇ ਤੁਸੀਂ ਪਸੰਦ ਕਰੋ, ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ, ਜਿਹੜੇ ਵੀ ਨਵੇਂ ਭੈਣ ਭਰਾ ਜੁੜਨਗੇ ਤੇ ਉਹਨਾਂ ਦੇ ਅੱਗੇ ਰਿਕੁਐਸਟ ਹੈਗੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੇ meeh ਦਾ ਨਜ਼ਾਰਾ ਤੁਹਾਨੂੰ ਦਿਖਾਤਾ। ਤੇ ਅੱਜ ਫਿਰ ਖੇਤ ਜਾਣ ਦਾ ਕੰਮ ਆਪਾਂ ਕਰਦੇ ਹਾਂ ਕੈਂਸਲ, ਤੇ ਆਪਾਂ ਚੱਲਦੇ ਹਾਂ ਅੰਦਰ। ਅੰਦਰ ਜਾ ਕੇ ਆਪਣਾ vlog ਆ ਉਹਦਾ ਕਰਦੇ ਹਾਂ ਐਂਡ ਜੀ। ਬਣੇ ਰਹੋ ਨਾਲ ਆਪਣੇ ਦੋਸਤੋ। ਦੱਸਣਾ ਭਲਾ ਵੀ ਵੇਖ ਸਕਦੇ ਮੈਂ ਮਾੜਾ ਜਿਹਾ ਬਾਹਰ ਗਿਆ ਸੀ ਤਾਂ ਦੇਖੋ ਭਿੱਜ ਗਏ ਆਪਾਂ ਕੱਪੜੇ ਸਾਰੇ, ਤੇ ਇੱਕ ਵਾਰ ਬਿਮਾਰ ਕਰਕੇ ਫਿਰ ਕਣੀਆਂ ਕੁਣੀਆਂ ਉੱਤੇ ਜ਼ਿਆਦਾ ਪੈ ਗਈਆਂ ਤੇ ਕੰਮ ਖਰਾਬ ਹੋ ਜਾਊਗਾ, ਤੇ ਇਸ ਲਈ ਚਲੋ ਆ ਜਾਓ। ਲੈ ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਆਪਾਂ ਆ ਗਏ ਰੂਮ ਦੇ ਵਿੱਚ। ਜ਼ਿਆਦਾ meeh ਹੋਣ ਦੇ ਕਾਰਨ ਤੁਹਾਨੂੰ ਦੱਸਿਆ ਖੇਤ ਜਾਣ ਦਾ ਪਲਾਨ ਪੂਰਾ ਸੀ, ਵੰਸ਼ ਵੀ ਪੂਰਾ ਖੁਸ਼ ਸੀਗਾ। ਤੇ ਵੰਸ਼ ਬਹਿ ਗਿਆ ਹੁਣ ਪੀਸੀ ਤੇ, ਇਹ ਖੇਡੂਗਾ ਗੇਮ ਹੁਣ। ਵੰਸ਼ ਕਿਹੜੀ ਗੇਮ ਖੇਡਣ ਲੱਗਾ?
ਸੈਂਡਲਸ ਜੀ ਸੈਂਡਲਸ।
ਸੈਂਟਰਸ ਗੇਮ ਖੇਡਣ ਲੱਗਾ ਹੈਗਾ। ਤੇ ਗੇਮ ਇਹਨੂੰ ਲਾਊ ਅੱਧਾ ਘੰਟਾ, ਫਿਰ ਇਹਨੇ ਪੜ੍ਹਨਾ ਵੀ ਹੈ। ਤੇ ਆਪਾਂ ਕਰਾਂਗੇ ਵੀਡੀਓ ਦੀ ਐਡੀਟਿੰਗ, ਐਡੀਟਿੰਗ ਕਰਕੇ ਤੁਹਾਡੇ ਕਰਾਂਗੇ ਪੇਸ਼। ਤੇ ਜੇ ਇਹਨੇ ਗੇਮ ਜ਼ਿਆਦਾ ਚਿਰ ਖੇਡਣੀ ਫਿਰ ਆਪਾਂ ਲੈਪਟਾਪ ਤੇ ਕਰ ਲਾਂਗੇ। ਲੈਪਟਾਪ ਵੀ ਆਪਣੇ ਕੋਲ ਤੁਹਾਡੇ ਸਾਹਮਣੇ ਪਿਆ, ਲੈਪਟਾਪ ਤੇ ਆਪਾਂ ਕਰ ਲਾਂਗੇ ਐਡੀਟਿੰਗ। ਐਡੀਟਿੰਗ ਕਰਕੇ ਸਾਰੀ ਵੀਡੀਓ ਵਧੀਆ ਬਣਾ ਕੇ ਤੁਹਾਡੇ ਅੱਗੇ ਕਰਾਂਗੇ ਪੇਸ਼। ਤੇ ਚਲੋ ਦੋਸਤਾਂ ਨੂੰ ਕੁਛ ਕਹਿਣਾ ਚਾਹੁੰਦਾ ਮੈਂ ਸਿਰਫ ਕੋਣੀ? ਚਲੋ ਫਿਰ ਚੈਨਲ ਨੂੰ ਸਬਸਕ੍ਰਾਈਬ ਕਰ ਦੇ, ਵੀਡੀਓ ਨੂੰ ਲਾਈਕ ਕਰੇ।
ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਆਪਾਂ ਹੋਰ ਨਵੀਂ ਨਵੀਂ ਤੁਹਾਡੇ ਲਈ ਵੀਡੀਓ ਲੈ ਕੇ ਆਉਂਦੇ ਰਵਾਂਗੇ। ਉਹ ਚਿਰ ਤੱਕ ਲਈ ਬਾਏ ਤੇ ਸਤਿ ਸ਼੍ਰੀ ਅਕਾਲ।